ਰੜ ਨਾ ਕਰ, ਮੇਰੀ ਗੱਲ ਨਾ ਬਾਹਲੇ ਰੜ ਮਾੜੀ ਹੁੰਦੀ ਐ।
ਨਹੀਂ, ਰੈਡ ਰੈਡ ਨਹੀਂ ਕਰ, ਰੈਡ ਰੈਡ ਨਹੀਂ ਕਰਦੇ ਆਪਾਂ। ਇਹ ਜੀ ਪੈਂਤੀ ਤੋਂ ਤਾਹਾਂ ਚੱਲ ਕੇ ਪੱਠ ਮਿਲੂਗੀ, ਥੱਲੇ ਨਹੀਂ ਮਿਲਣੀ।
ਨਹੀਂ ਯਾਰ, ਗੱਲ ਭਾਵੇਂ ਭਾਜੇ ਮੈਨੂੰ ਕੋਲੋਂ ਨਾ ਦੇਣਾ ਪਵੇ ਜਾਂ ਇਕੱਤੀ ਹਜ਼ਾਰ ਦੀ ਆ ਬਸ।
ਨਹੀਂ, ਮੈਂ ਕਿਹਾ ਨਹੀਂ।
ਬੋਲੀ ਨਾ ਨਾ ਹੁਣ ਵਾਲੀਆਂ।
ਕੁਛ ਲਾਈ ਜਾਵੇ, ਕਿਉਂ ਵੀ ਆਪਾਂ ਹੀ ਵੇਚਣਾ ਖਬਰ ਉੱਤੇ ਅਸੀਂ ਵੇਚਣੀ ਹੋਵੇ
ਆ ਲੈ, ਮੇਰੀ ਗੱਲ ਸੁਣ ਲੈ, ਜੇ ਤੇਰਾ ਤੇਰਾ ਚਿੱਤ
ਐਂ ਖੜੀ ਉਧਰ
ਜਿੱਥੇ ਤੈਨੂੰ ਲੱਗ ਗਏ।
ਮੰਨਿਆ ਦੇ ਦੀ, ਨਹੀਂ ਤੇਰਾ ਚਿੱਤ ਮੰਨਿਆ ਨਾ ਦੇਈ।
ਕੈਮਰਾ।
ਆ ਲੈ, ਉਨੱਤੀ ਹਜ਼ਾਰ ਦੀ ਦੇ।
ਨਾ ਨਾ, ਹਾਂ ਕਰ ਲਾ ਕਰ ਲਾ।
ਹਾਂ ਹਾਂ, ਹੁਣ ਹੋਰ ਕੀ ਗੱਲ ਆ?
ਓ ਯਾਰ ਬਾਬਾ ਕਿਉਂ ਧੱਕਾ ਕਰੀ ਜਾਂਦਾ?
ਐਂ ਖੜ ਜਾ, ਉਹ ਖੜ, ਉਧਰ ਮੂੰਹ ਕਰ ਲਾ।
ਨਹੀਂ ਹੋਣੀ ਵੀਰੇ,
ਹੁਣ ਕੋਈ ਕਸਰ ਹੈ ਉਨੱਤੀ ਹਜ਼ਾਰ ਦੀ?
ਨਹੀਂ
ਓਏ ਹੁਣ ਤਾਂ ਬਹੁਤ ਲਾ ਤੇ ਖਾਲੀ ਬੱਕਰੀ ਐ ਤਾਂ ਅੱਜ ਕਾਹ ਤੁਹਾਡੀ ਜਾਂਦਾ।
ਹਾਂ,
ਲੈ ਆਪਾਂ ਵੇਚਣੀ ਆ ਉਹ ਡੱਬੀ ਪੱਠ
ਕਿਹੜੀ ਬੱਕਰੀ ਦਾ ਕਰਦੇ ਹੋ?
ਹੋਰ ਕੀ ਗੱਲ ਆ? ਉਹ ਡੱਬੀ ਪੱਠ ਹੈ।
ਫੰਡਰਾ
ਹਾਂ ਬੋਲੀ,
ਕਿਹੜੀ
ਆਹ ਡੱਬੇ ਲਾਲ ਝੋਲੇ ਵਾਲੀ
ਹਾਂ ਬੋਲੀ, ਦੱਸ।
ਆ ਝੋਲਾ ਲੱਗਿਆ ਜਿਹੜੀ ਦੇ।
ਕਿੰਨੇ ਲਾਤੇ?
ਉਨੱਤੀ ਲਾਤਾ ਯਾਰ, ਗਲਤ ਨਹੀਂ ਕਿਹਾ,
ਉਨੱਤੀ ਲਾਤਾ। ਨਹੀਂ, ਜਮਾ ਸਹੀ ਹੈ ਫਿਰ।
ਹਾਂ ਪੈਸੇ ਤਾਂ ਬਹੁਤ ਲਾ ਲੈਣੇ ਆਪਾਂ ਹੀ ਵੇਚਣੀ
ਸਿੱਧੀ ਗੱਲ ਆ।
ਆ ਲਾਲ ਡੱਬੀ ਉਹ ਪਰਲੀ
ਬੋਲ। ਹਾਂ, ਉਹ ਲਾਲ ਡੱਬੀ ਆ, ਉਹ ਪਰਲੀ ਆ ਲਾਲ ਡੱਬੀ ਹੈ।
ਆ ਹਾਂ ਵੀ ਵੇਚਣੀ ਆ ਉਹੀ ਪੰਜ ਦਸ।
ਤੂੰ ਲੈ ਲੈ ਪਹਿਲੇ, ਤੂੰ ਤੂੰ ਲੈ ਲੈ।
ਆ ਲੈ ਫੜ, ਦੇਖੀ ਜਾ। ਆ ਲੈ ਫੜ, ਚੱਕ, ਤੀਹ ਦੀ ਆ ਬਸ।
ਚੱਕ ਦੇ ਬਸ ਉੱਥੇ
ਬੋਲ
ਨਹੀਂ
ਤੀਹ ਦੀ ਹੋ ਗਈ।
ਪਰ
ਹੋਣੀ, ਉਹ ਨਹੀਂ,
ਉਹ ਬਸ
ਆ ਪਾਸੇ ਜਾਣ ਬਾ।
ਚੁੱਪ ਕਰ, ਚੁੱਪ ਕਰ ਹੁਣ, ਬਸ ਬਸ ਚੁੱਪ ਕਰ ਹੁਣ।
ਮੇਰੀ ਗੱਲ ਹੁਣ ਬਾਹਲੀਆਂ ਗੱਲਾਂ ਨਾ ਕਰ, ਬਸ ਹੋ ਜਾ।
ਮੈਂ
ਹੁਣ ਤਾਂ
ਹੁਣ ਤਾਂ ਪੈਸੇ ਬਹੁਤ ਲਾ।
ਕਿਹਾ ਨਹੀਂ,
ਆਹ ਦੇਖ, ਸਾਰੀ ਪੰਚਾਇਤ ਨੇ ਕਹਿਤਾ, ਗੱਲ ਹੁਣ ਲੈ, ਗਲਤ ਨਹੀਂ ਗੱਲ।
ਹੈਂ, ਬਹੁਤ ਆ ਪੈਸੇ।
ਆਪਾਂ ਬੋਲੇ ਨਹੀਂ ਆਏ।
ਨਹੀਂ ਨਹੀਂ,
ਠੀਕ ਹੈ, ਹੁਣ ਆ ਹੈ, ਆ ਫੜ ਕੇ
ਕਿਹੜੀ ਹੈਗੀ?
ਆਹ ਡੱਬੀ
ਦਿਖਾਉਣੇ ਪੱਟ ਤੁਹਾਨੂੰ, ਖੜਦਾ
ਤੁਸੀਂ ਤਾਂ ਬੰਦਾ ਘੜੀਸੀ ਜਾਂਦੇ ਹੋ।
ਆ ਸਾਰੀ। ਮੇਰੀ ਗੱਲ ਲੈ, ਸਾਰਿਆਂ ਨੇ ਜਦੋਂ ਕਹਿਤਾ, ਚੱਲ ਵੀ ਹਜ਼ਾਰ ਹੋਰ ਪਾ ਦੇ।
ਆਹ ਨਹੀਂ ਵੀਰੇ,
ਗੱਲ ਆਖੀ ਹਾਂ ਆਪਾਂ ਵੇਚਣੀ ਆ ਮੁਰੇ ਐ ਦੇਖ ਲੈ ਬਾਈ, ਆਪਾਂ ਹੁਣ ਬੰਦੇ ਨੇ ਪਾਤੇ ਪਏ ਆਪਾਂ ਫੇਰ ਵੀ ਲੱਦੀ।
ਠੀਕ ਹੈ ਗੱਲ, ਜਿਹੜੀ ਗੱਲ ਹੈ ਖਾਲੀ ਹੈ ਗੱਲ ਹੁਣ ਲੈ, ਖਾਲੀ ਹੈਗੀ ਆ ਇਹ, ਮਗਰ ਕੋਈ ਬੱਚਾ ਨਹੀਂ ਇਹਦੇ।
ਹਾਂ ਹਾਂ
ਗੱਲ ਆਏ ਆ, ਠੀਕ ਹੈ ਗੱਲ। ਆ ਦੇਖੋ, ਆ ਲੈ,
ਨਹੀਂ ਵੀਰੇ,
ਚੱਕ ਲੈ ਪੈਸੇ ਕਿੰਨਾ
ਠੀਕ ਹੈ ਗੱਲ। ਉਹ
ਉਹ ਸਹੀ ਆ ਵੀਰੇ,
ਸਹੀ ਆ ਪੈਸੇ।
ਪੈਸੇ ਲੈ ਲੈ, ਠੀਕ ਹੈ। ਹੁਣ ਮੇਰੀ ਗੱਲ ਨਾ
ਗਲਤ ਗੱਲ ਨਹੀਂ ਕਹੀ ਤੈਨੂੰ, ਗਾਹਾਂ
ਨਹੀਂ ਸਹੀ
ਬੜਾ ਨਾ ਉਹ ਕਰ,
ਵੇਚਣੀ ਆ,
ਉਹ ਵਪਾਰੀ ਆ ਇਹ।
ਖਾਲੀ ਹੈਗੀ ਆ, ਮੇਰੀ ਗੱਲ ਲੈ,
ਆਪਾਂ ਹੀ ਵੇਚਣੀ ਆ,
ਮੈਨੂੰ ਪਤਾ ਜੀ।
ਇਹਨੇ ਵੀ ਗਾਹਾਂ ਵੇਚਣੀ ਆ, ਗੱਲ ਹੁਣ ਲੈ, ਠੀਕ ਹੈ।
ਰੋਟੀ ਛੱਡ ਕੇ ਦੇ ਕਿਉਂ ਬਾਈ, ਕੋਈ
ਪੰਜ ਚਾਰ ਸੌ ਇਹਨੂੰ ਵੀ ਦੇ ਦੇ।
ਨਹੀਂ ਬਾਈ,
ਰੱਖਣੀ ਤਾਂ ਹੈ ਨਹੀਂ ਕਿਉਂ ਬਈ।
ਓਏ ਹੁਣ ਤੂੰ ਐਵੇਂ ਰਿੜ ਰਿੜ ਨਾ ਕਰ, ਮੇਰੀ ਗੱਲ ਨਾ, ਬਾਹਲੇ ਰਿੜ ਰਿੜ ਮਾੜੀ ਹੁੰਦੀ ਐ।
ਨਹੀਂ, ਰੈਡ ਰੈਡ ਨਹੀਂ ਕਰ, ਰੈਡ ਰੈਡ ਨਹੀਂ ਕਰਦੇ ਆਪਾਂ।
ਦੇਖ ਲੈ ਪਾਓ ਵੀ ਕੋਈ ਛੱਡੀ ਆ ਕਸਰ ਬਾਈ, ਆਪਾਂ ਫੇਰ ਵੀ ਚਾਰ ਬੰਦਿਆਂ ਦੀ
ਲੈ ਦੇਖ ਲੈ ਵੀ, ਦੱਸ ਹੁਣ ਕੋਈ ਕਸਰ ਹੈ ਯਾਰ?
ਸਹੀ ਹੈ ਪੈਸੇ।
ਹੈਂ, ਪੈਸੇ ਸਹੀ ਲਾਤੇ, ਹੁਣ ਹੋਰ ਦੱਸ ਕੀ
ਮੋੜੀ ਵੀ ਚੱਲ ਜਿਵੇਂ ਕਰਤੀ ਠੀਕ ਆ। ਦੇ ਨੂੰ ਦੋ- ਦੋ
ਕਿੰਨੇ ਲਾਤੇ?
ਹੈਂ?
ਨਾਲ ਹੈਗਾ ਕੁਛ ਇਹਦੇ ਨਾਲ?
ਤਿੰਨ ਹਜ਼ਾਰ ਉੱਤੇ ਚੱਲ ਗਏ ਨਾ ਕੁਛ ਨਹੀਂ, ਖਾਲੀ ਆ ਜੀ
ਨਾ ਕੁਛ ਵੀ ਨਹੀਂ, ਗੱਬਣ ਵੀ
ਗੱਬਣ ਵੀ ਨਹੀਂ।
ਗੱਬਣ
ਨਾ ਖਾਲੀ
ਨਹੀਂ, ਖਾਲੀ ਖਾਲੀ, ਮਗਰ ਕੋਈ ਬੱਚਾ ਨਹੀਂ।
ਹੈਗੀ ਆ,
ਓਏ ਆ ਬੱਕਰੀ ਦਿਖਾ ਬਾਈ, ਓਏ ਆ ਖੜੀ ਹੈਗੀ ਪਤੰਦਰ ਦੀ।
ਆ ਸੀ, ਆ ਖੜੀ ਆ ਬਈ, ਖਾਲੀ ਬੱਕਰੀ ਆ,
ਦੇਖੀ ਸਿੰਘ
ਜਮਾ ਖਾਲੀ ਆ। ਲੈ ਮੈਂ ਸੱਬੀ ਦਾ ਜੀ ਮੰਗੀ ਤਿੰਨ ਹਜ਼ਾਰ ਪਾਤਾ ਬੰਦੇ ਨੇ, ਆਪਾਂ ਫੇਰ ਵੀ ਲੱਦੀ ਮੈਂ ਚੱਲ ਕੋਈ ਨਾ।
ਕੋਈ ਬੱਚਾ ਨਹੀਂ, ਠੀਕ ਹੈ। ਆ ਪੰਚਾਇਤ ਕਹਿੰਦੀ ਚੱਲ ਤੀਹ ਦੀ ਕਰ ਦੋ, ਤੀਹ ਦੀ ਵੀ, ਤੀਹ ਦੀ ਕਰ ਦੋ।
ਹਾਂ ਵੀ ਚੱਲ ਕਹੀਦਾ ਕਹੀਦਾ ਚਾਰ ਬੰਦਿਆਂ ਨੇ
ਹੋਰ ਦੱਸ।
ਦੰਦਾਂ ਦੀ ਕਿਵੇਂ ਫਿਰ? ਦੰਦ ਕ- ਉਹ ਘੱਟ
ਛੇ ਦੰਦ।
ਛੇ ਦੰਦ ਆ ਜੀ।
ਨਹੀਂ, ਦੰਦ ਵੀ ਫਿਰ ਤਾਂ ਬਾਹਵੇ ਲਾਈ
ਗੱਲ ਤਾਂ ਬੱਚਾ ਹੈ ਨਾ।
ਹਾਂ, ਇਹ ਕਿਹੜਾ ਖੀਰੀ ਆ ਜਾਂ ਉਹ
ਖੜੀ ਆ। ਦੁੱਗੀ ਵੀ ਹੁੰਦੀ ਫੇਰ ਵੀ ਲੱਗ ਜਾਂਦਾ ਸੀ।
ਉਹ ਤਾਂ ਹੁਣ ਨਾ ਦੁੱਗੀ ਹੋਣ ਲੱਗੀ ਆ, ਨਾ ਖੀਰੀ ਹੋਣ ਲੱਗੀ ਆ।
ਚੌਗੀ ਹੁਣ ਚੌਗੀ ਹੁੰਦੀ ਫੇਰ ਵੀ ਠੀਕ ਸੀ। ਠੀਕ ਹੈ ਗੱਲ।
ਪੈਸੇ ਲੈ ਲੈ।
ਨਹੀਂ ਵੀਰੇ,
ਓਏ ਆਖੇ ਲੱਗ ਜਾ,
ਇੱਕ ਬੰਦਾ ਕਾਊਂਟਰ ਦਾ ਹੋ ਗਿਆ, ਇੱਕ ਬੰਦਾ ਹੋ ਗਿਆ ਸੱਤ ਫੁੱਟ ਦਾ, ਇੰਨੇ ਪੈਸੇ ਲਾ ਗਏ।
ਠੀਕ ਹੈ ਗੱਲ। ਕਿਉਂ ਤੂੰ ਮੈਂ ਹੁਣ ਬਹੁ ਕਰ ਲੈ।
ਹਾਂ ਨਹੀਂ ਆਪਾਂ ਕਸਰ ਹੀ ਛੱਡੀ ਯਾਰ, ਬੰਦੇ ਨੇ ਫੇਰ ਤਿੰਨ ਹਜ਼ਾਰ ਪਾਤਾ, ਤੂੰ ਆਪ ਦੇਖ ਲੈ ਬਾਈ ਯਾਰ, ਗਾਹਾਂ ਵੇਚਣੀ ਆਪਾਂ ਹਨਾ ਵੀ
ਠੀਕ ਹੈ, ਲੈ ਦੇ ਪੈਸੇ ਜਰਾ ਭਲੇ।
ਨਹੀਂ ਨਹੀਂ,
ਹੂੰ
ਤੈਨੂੰ ਪੈਸੇ ਫੁੱਲ ਲਾਤੇ ਫੇਰ ਵੀ ਲੈ।
ਓਏ ਹੋਰ ਹੁਣ ਕੀ ਕਸਰ ਹੈ, ਮੈਨੂੰ ਐਂ ਤਾਂ ਦੱਸ।
ਅਸਰ ਬਹੁਤ ਆ ਲੈ, ਅਸਰ ਬਹੁਤ ਆ ਲੈ,
ਨਹੀਂ ਕਸਰ ਛੱਡੀ ਨਹੀਂ ਯਾਰ ਬਾਬਾ, ਰਹਿ ਗਈ ਕਸਰ ਕੋਈ?
ਹੈਂ
ਓਏ ਕੋਈ ਗੱਲ ਕਹਿ ਦੇ ਤੂੰ ਵੀ,
ਬਹੁਤ ਆ ਕਸਰ।
ਉਹ ਕਸਰ ਰਹੀ ਨਹੀਂ,
ਕੋਈ ਗੱਲ ਕਹਿ ਦੇ। ਇੱਧਰ ਹੋ ਜਾ ਕੇ ਘੁੰਮ ਜਾ ਥੋੜਾ ਜਿਹਾ ਇੱਧਰ ਨਿਕਲ। ਕੋਈ ਗੱਲ ਕਹਿ ਹੋ ਜਾ ਹੋ ਜਾ
ਓਏ ਕੋਈ ਸਾਜੂ ਕਿਉਂ ਐਂ ਗੱਲਾਂ ਕਰਦਾ ਯਾਰ?
ਕਸਰ ਰਹੀ ਨਹੀਂ, ਤੂੰ ਆਪ ਦੇਖ ਲੈ, ਕਸਰ ਵਾਲੀ ਗੱਲ ਆ ਕੋਈ?
ਸੌਦਾ ਹੋਣ ਦੇ। ਇਹ ਕਹਿੰਦਾ ਮੈਂ ਪੈਂਤੀ ਦੀ ਦੇਣੀ ਹੈ ਯਾਰ।
ਮੰਗਿਆ ਤਾਂ ਪੰਤਾਲੀ ਸੀ,
ਇੱਧਰ ਆਵਾਜ਼ ਨਹੀਂ ਆਉਂਦੀ।
ਇਹ ਕਹਿੰਦਾ ਪੈਂਤੀ,
ਪੰਜਾਹ ਵੀ ਮੰਗਿਆ ਸੀ,
ਅੱਛਾ
ਇਹ ਕਹਿੰਦਾ ਪੈਂਤੀ ਦੀ ਦੇਣੀ ਹੈ।
ਅਠੱਤੀ ਦੀ ਕਹਤਾ ਇਹਨਾਂ ਨੂੰ।
ਨਹੀਂ, ਪੈਂਤੀ ਦੀ ਕਿਹਾ ਜੀ, ਪੈਂਤੀ ਦੀ।
ਮੈਂ ਪੱਚੀ ਦੀ ਮੰਗੀ ਬਈ, ਬੰਦੇ ਨੇ ਤੀਹ ਦੀ ਨਿਬੇੜਤੀ, ਮੈਂ
ਇਹ ਗੱਲ ਨਹੀਂ ਜੀ, ਵੀਡੀਓ ਬਣਦੀ ਆ, ਪੈਂਤੀ ਦੀ ਇਹਨੇ ਕਿਹਾ ਸੀ।
ਇਹ ਗੱਲ ਤੈਨੂੰ ਐ ਇਹ ਗੱਲ ਕਹੀ ਸੀ ਵੀਡੀਓ ਵਾਲੇ, ਤੈਨੂੰ ਕਿਹਾ ਸੀ ਪੈਂਤੀ ਤੋਂ ਤਾਹਾਂ ਚੱਲ ਕੇ ਪੱਠ ਮਿਲੂਗੀ, ਥੱਲੇ ਨਹੀਂ ਮਿਲਣੀ।
ਪੱਚੀ ਦੀ ਮੰਗੀ ਸੀ।
ਨਹੀਂ ਯਾਰ, ਗਲਤ ਆ ਜੇ ਤਾਂ ਕੋਈ ਉਹ ਕਰਦਾ ਤਾਂ।
ਤਾਂ ਨਹੀਂ
ਤੈਨੂੰ ਕਿਹਾ ਸੀ ਪੈਂਤੀ ਤੋਂ
ਠੀਕ ਹੈ,
ਤਾਂ ਨਾ ਚੱਲਦੀ, ਗਾਹਾਂ ਹੀ ਵੇਚਣੀ ਆ ਹਨਾ ਵੀ।
ਤਾਹਾਂ ਚੱਲ ਕੇ ਮਿਲੂਗੀ, ਥੱਲੇ ਨਹੀਂ ਮਿਲਣੀ।
ਨਹੀਂ ਫੇਰ ਤਾਂ ਚੱਲ ਤੱਕ ਫੇਰ ਤੇਰਾ ਧੱਕਾ ਹੈ, ਗੱਲ ਸੁਣ ਲੈ, ਜੇ ਤਾਂ
ਯਾਰ ਇਹ ਬੱਕਰੀ ਬੱਕਰੀ
ਬੱਬੇ ਆਹ ਲੈ ਲੈ, ਚਾਰ ਬੰਦਿਆਂ ਨਿਮੇੜਦੇ ਆ ਸਾਰੇ ਮਾਲ ਵਾਲੀ ਆ।
ਤੇਰਾ ਉਹ ਹੈ, ਮੇਰੀ ਗੱਲ ਸੁਣ ਲੈ, ਜੇ ਤਾਂ ਕੋਈ ਉਹ ਤੇਰਾ ਫੇਰ ਤਾਂ ਧੱਕਾ ਹੈ।
ਕਿਉਂ ਵੀ ਧੱਕਾ ਆਉਂਦਾ ਤੂੰ ਫੇਰ ਕਹੇ ਵੀ ਬੱਕਰੀ ਵਾਲੇ ਪੈਸੇ ਆ ਘੱਟ ਲਾਈ ਜਾਂਦੇ ਆ।
ਜੇ ਗੱਭਣ ਹੁੰਦੀ ਆਪਾਂ ਫੇਰ ਵੀ ਮੰਨ ਲੈਂਦੇ, ਬੱਚਾ ਹੁੰਦਾ ਫੇਰ ਵੀ ਮੰਨ ਲੈਂਦੇ, ਠੀਕ ਹੈ ਗੱਲ।
ਜੇ ਬੱਚਾ ਹਾਂ
ਹਾਂ ਗੱਲ ਤਾਂ ਐ ਆ ਵੀ ਖਾਲੀ ਆ, ਅੱਜ ਤੇਰੇ ਪੈਸੇ ਚੰਗੇ ਬੱਟੀ ਦੇ ਆ।
ਉਹ ਨਹੀਂ ਕੋਈ ਗੱਲ।
ਪਿਓਰ ਖਾਲੀ ਤੇ ਲਾਤੇ ਤੀਹ ਹਜ਼ਾਰ। ਤੀਹ ਉਹ ਤੀਹ ਲਾਇਆ ਕਿਤੇ ਵੱਧ ਤਾਂ ਨਹੀਂ ਬੋਲ।
ਹਾਂਜੀ ਤੀਹ ਲਾਤਾ ਜੀ, ਤੀਹ ਲਾਤਾ ਪਿਓਰ ਖਾਲੀ ਤੇ, ਕੋਈ ਬੱਚਾ ਨਹੀਂ, ਖਾਲੀ ਹੈਗੀ ਆ।
ਹੂੰ
ਠੀਕ ਹੈ ਗੱਲ, ਜੇ ਤਾਂ ਕੋਈ
ਉਹ ਦਬਾਓ ਬਾਈ ਓਏ, ਨਾਲ ਵਾਲਾ ਕੋਈ ਬੰਦਾ ਆਇਆ ਹੋਊਗਾ ਇਹਦੇ, ਕੋਈ ਇਹਦੇ ਨਾਲ ਆਇਆ ਕੋਈ?
ਕੈਸ਼ ਹੈ ਠੀਕ ਹੈ। ਹਾਂ ਬੋਲੋ।
ਨਹੀਂ, ਮੈਂ ਇਕੱਲਾ ਹੀ ਆਉਣਾ ਜੀ,
ਨਹੀਂ ਬਕਾ ਕਰ ਛੱਡੇ
ਕੱਲੇ ਹੀ ਲੜਦਾ,
ਅੱਛਾ
ਇਕੱਲਾ ਹੀ ਲੜਦਾ, ਇਕੱਲਾ ਹੀ।
ਕੱਲੇ ਹੀ ਲੜਦਾ।
ਠੀਕ ਹੈ, ਫਿਰ ਕੋਈ ਗਲਤ ਤਾਂ ਨਾ ਉਹ ਨਹੀਂ ਕਰੇ
ਠੀਕ ਆ, ਢਾ ਲਓ ਫਿਰ ਇਹਨੂੰ।
ਚਲੋ
ਯਾਰ।
ਢਾਲੀਏ
ਚਲੋ,
ਹੋਰ ਕੁਛ ਤਾਂ ਕਰਨਾ ਹੀ ਕੁਛ ਤਾਂ ਕਰਨਾ ਹੀ ਪਊਗਾ।
ਉਹ ਠੀਕ ਹੈ, ਅੱਖੇ ਲੱਗ ਜਾ,
ਜ਼ਿੰਮੇਵਾਰ ਤੂੰ ਆ।
ਹਾਂ ਹਾਂ, ਜ਼ਿੰਮੇਵਾਰੀ ਹੈ ਪੂਰੀ, ਜ਼ਿੰਮੇਵਾਰੀ ਪੂਰੀ ਹੈ।
ਹੈ ਮੰਨ ਜਾ ਗੱਲ,
ਬੱਲਾ ਲਾ ਗਿਆ ਤੇ
ਤੀਹ ਹਜ਼ਾਰ ਰੁਪਈਏ ਬਹੁਤ ਲੱਗ ਗਏ ਓਏ।
ਓਏ ਮੈਂ ਤਾਂ ਦੋ ਹਜ਼ਾਰ ਨਾ ਮੈਂ ਵੇਚਣੀ ਹੋ ਜਾ ਤੇਰੇ ਮਾਰੀ ਸਹੀ।
ਠੀਕ ਹੈ।
ਤੋੜ ਗੁਰੂਆ ਹੁਣ
ਆ ਗਿਆ ਮਸਲਾ ਦਾ ਦਰਬਾਰ ਨੂੰ।
ਹਾਂ
ਤੋੜ
ਕਿਸੇ ਨੂੰ ਖਬਰ ਹਜ਼ਾਰ ਦੋ ਹਜ਼ਾਰ ਨਾ ਮੈਂ ਕਿਹਨੂੰ ਵੇਚਣੀ ਆ, ਮੂਹਰੇ ਮੈਂ ਕੀ ਰੱਖਣੀ ਆ ਇਹ ਚੱਲ ਤੇਰੇ
ਉਹ ਨਹੀਂ ਵੀਰੇ, ਦੋ ਤਾਂ
ਹੋਰ ਫਿਰ ਕੀ ਕਸਰ ਹੈ ਹੁਣ?
ਕਸਰ ਨਹੀਂ ਹੈ ਜਿਵੇਂ ਤੈਨੂੰ ਦੱਸਿਆ।
ਹਲਾ ਮਾਂ ਦੀ ਲੰਨ ਗਿਆ, ਭਾਵੇਂ ਭਾਜੇ ਮੈਨੂੰ ਕੋਲੋਂ ਨਾ ਦੇਣਾ ਪਵੇ। ਜਾਂ ਇਕੱਤੀ ਹਜ਼ਾਰ ਦੀ ਆ ਬਸ।
ਨਹੀਂ, ਮੈਂ ਕਿਹਾ ਨਹੀਂ, ਉਹ ਮੈਂ ਕਿਹਾ ਨਹੀਂ,
ਬੋਲੀ ਨਾ ਹੁਣ ਵਾਲੀਆਂ ਗੱਲਾਂ ਨਾ ਕਰ, ਮੈਂ ਬਹੁਤ ਕਰੀ ਜਾਂਦਾ। ਹੋਰ ਕੀ ਗੱਲ ਆ ਹੁਣ? ਲੈ ਦੇ ਹੁਣ ਮੈਂ ਦੇ ਤਾਂ ਦਿੰਨਾ ਤਾਂ।
ਉਹ ਨਹੀਂ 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 ਨਹੀਂ
ਪੈਸੇ ਵੀ ਨਗਦ ਆ।
ਉਹ ਰੁਪਈਏ ਵੀ ਨਗਦ ਹੈ,
ਪਾਲੇ ਪੈਸੇ ਦੇ ਹੁਣ ਤਾਂ। ਲਿਆ ਲਿਆ ਦੇ
ਲਿਆ ਵੀ ਦੇ।
ਨਹੀਂ ਨਹੀਂ
ਲਿਆ, ਜ਼ੋਰ ਪਾਵਾਂਗੇ। ਲਿਆ ਯਾਰ ਪੈਸੇ ਫੜੋ, ਕਿਉਂ ਰੌਲਾ ਪਾਇਆਗਾ ਤੂੰ?
ਨਹੀਂ, ਮੈਂ ਕਿਹਾ ਨਹੀਂ ਨਹੀਂ
ਓਏ ਮੇਰੀ ਗੱਲ ਹੁਣ ਲੈ, ਇਹਦੇ ਚ ਕੀ ਹੁਣ ਕਸਰ ਕਰ ਰਹਿ ਗਈ?
ਪੈਸੇ ਗਿਣਿਆ
ਲਿਆ ਫੜ।
ਨਹੀਂ, ਮੈਂ ਕਿਹਾ ਵੀਰੇ
ਪੰਜਦਾ ਨਿਆਣਾ ਨੇ ਕਰੀ ਜਾਂਦੇ।
ਹੋਰ ਕੀ ਗੱਲ ਹੈ?
ਪੈਸੇ ਤਾਂ ਕੋਈ ਨਾ ਗਿਣਾਂਗੇ ਜੀ।
ਬੰਦੇ ਦੇ ਸਾਹ ਉੱਤੇ ਗਏ ਕਾਊਂਟਰ ਦੇ ਬੰਦੇ ਦੇ।
ਹੈ
ਕੁਆਂਟਲ ਹੋ ਤੇਰ ਕਮਾਲ ਕਰੀ ਜਾਂਦਾ ਹੈ
ਆਇਆ
ਉਹ ਪਤੰਦਰਾ।
ਲੱਗ ਪਾ, ਫੜ ਪੈਸੇ।
ਔਰ ਕਰ
ਮੈਂ ਕਿਹਾ ਨਹੀਂ ਜੀ,
ਹਿੰਡ ਨਾਲ ਸੌਦਾ ਨਹੀਂ ਵਿਕਦਾ।
ਮੈਂ ਕਿਹਾ ਹੈਂਡਲ ਨਾਲ ਨਹੀਂ ਜੀ,
ਓਏ ਹੈਂਡਰਾਂ ਸੌਦਾ ਨਹੀਂ ਹੁੰਦਾ,
ਆਹੋ ਐ ਥੋੜੀ ਹੁਣ ਜਿੰਨੇ ਦਾ ਮੁੱਲ ਸੀ ਉਹਨਾਂ ਦਾ ਲੱਗ ਗਿਆ, ਵੱਧ ਹੀ ਪਾਤੇ ਨੇ ਪੈਸੇ, ਪੈਸੇ ਵੱਧ ਪਾਤੇ ਆ।
ਹੈਂਡ ਨਾਲ ਨਹੀਂ। ਨਹੀਂ ਨਹੀਂ, ਮੁੱਲ ਹਾਂ ਨਹੀਂ, ਵੱਧ ਵੱਧ ਲਾਏ ਕੋਈ ਗੱਲ ਨਹੀਂ, ਰਹਿਣ ਦੋ ਫਿਰ, ਵੱਧ ਲਾ ਕੇ ਰਹਿਣ ਦੋ, ਕੋਈ ਨਾ,
ਠੀਕ ਹੈ।
ਆਹਾ ਹਾ, ਵਾਹ ਉਹ ਤੇਰੇ
ਰਹਿਣ ਦੋ, ਰਹਿਣ।
ਉਹ ਮੰਨਦਾ ਦਿੱਤਾ
ਉਹ ਤੇਜੂ
ਨਹੀਂ ਮੰਨਦਾ, ਨਹੀਂ ਮੰਨਦਾ ਵੀ।
ਹੈ
ਉਹ ਬੱਤੀ ਹਜ਼ਾਰ ਦੀ ਦਿੰਦਾ।
ਸਾਜੂ ਆ ਸਾਜੂ, ਬੱਚੇ ਤਾਂ ਬਣੀ ਲੈਂਦੇ ਆ। ਬਿਨਾ ਬੱਚੇ ਤੋਂ, ਬਿਨਾ ਬੱਚੇ ਤੋਂ, ਬਿਨਾ ਬੱਚੇ ਤੋਂ।
ਸਾਜੂ ਬੱਚਾ ਦੇ ਯਾਰ, ਫਿਰ ਬੱਚਾ ਦੇ ਨਾਲ ਨੂੰ।
ਓਏ ਸਾਢੇ ਬੱਤੀ ਹਜ਼ਾਰ ਦੀ ਬੱਕਰੀ ਦੇ ਯਾਰ, ਫੜਾ ਫੜਾ ਫੜ ਲੈ ਯਾਰ।
ਉਹ ਰਹਿਣਾ ਬੱਚਾ ਲਾ ਤਾਜੂ।
ਪੰਜ ਪੰਜ ਸੌ ਪਾਈ ਜਾਂਦੇ ਨੇ।
ਹੈ ਉਹ ਯਾਰ ਹੁਣ ਮੇਰੀ ਗੱਲ ਨਾ ਉਹਨੂੰ ਕਹਾਂ ਵੀ ਬੋਲ
ਚਾ ਹੁਣ ਤਾਂ ਲੈ, ਹੁਣ ਤਾਂ ਖੜ ਗਿਆ।
ਬਾਬਾ ਮੈਂ ਨਹੀਂ ਚੱਲਣੀ ਯਾਰ, ਨਹੀਂ ਮੈਂ ਵੇਚਣੀ ਆ ਨਾ,
ਬੋਲ ਨਹੀਂ ਚੱਲਣੀ।
ਹੂੰ
ਐਵੇਂ ਕੀ ਫਾਇਦਾ ਗੱਲਾਂ ਦਾ ਯਾਰ।
ਆ ਪੰਜਾਬ ਦਾ ਆ ਫੜਾ ਸਾਈ ਵਾਲਾ, ਆ ਫੜ ਪੈਸੇ।
ਉਹ ਨਹੀਂ ਭਾ ਤੇਰੀ ਯਾਰ, ਕਹਾਂ ਵੀ ਵੇਚਣੀ ਆ, ਚੱਲ ਤੱਕ ਪਾਉਂ ਤਾਂ ਕਿਵੇਂ ਮਰਜ਼ੀ ਪਾਈ ਚੱਲ।
ਉਰੇ ਤਾਂ ਆ ਜਾ, ਏਡੀ ਦੂਰ ਕਿਉਂ ਖੜਾ?
ਫਿਰ ਬੱਚਾ ਵੀ ਇਹ ਨਹੀਂ ਮਾਰਦੇ, ਬੱਚਾ ਲਾ ਦੇ ਲਾ ਕਿਹੜਾ ਲਾਉਂਦਾ ਸੀ ਮੈਂ।
ਉਰੇ ਆ। ਬੱਚਾ ਲਾਉਂਦਾਗਾ?
ਹਾਂ ਹੈਗਾ ਬੱਚਾ, ਕਹਿੰਦਾ ਦੇ ਦੇ ਨਾ ਬੱਚਾ।
ਬੱਚਾ ਲਾਊਗਾ? ਦੇ ਨਾ।
ਨਹੀਂ, ਬੱਚਾ ਹੈ ਨਹੀਂ ਇਹਦਾ,
ਆ ਦਰਬਾਰ ਦੇ
ਬੱਚਾ ਹੋਊ ਤਾਂ ਹੈ ਆ ਦੇ ਕਹਿੰਦਾ
ਬੱਚਾ ਇਹਦਾ ਨਹੀਂ ਹੈਗਾ। ਬੱਚਾ ਲਾਉਂਦਾ ਜੀ ਪੰਜਾਹ ਹਜ਼ਾਰ ਰੁਪਇਆ ਮਾਂ ਬੱਚਾ ਲਾ
ਕਿਹੜਾ
ਕਿਹੜਾ
ਆ ਬੈਠਾ, ਇਹਦਾ ਨਹੀਂ ਹੈਗਾ ਬੱਚਾ, ਬੱਚਾ
ਜਗਾੜਾ ਚੁਗਦਾ ਨਹੀਂ ਹੈਗਾ, ਚੁਗਦਾ ਨਹੀਂ ਹੈਗਾ।
ਫੇਰ ਤਾਂ ਕੀ ਫਾਇਦਾ
ਇਹਦਾ ਨਹੀਂ ਹੈਗਾ।
ਇਹ ਲਾ ਕੇ ਕਿੰਨੇ ਦਿਨਾ?
ਯਾਰ, ਮੈਂ ਤਾਂ ਲੈਂਦੀ ਉਹ ਬੱਚਾ ਫੇਰ ਵੀ ਹੋਵੇ
ਪੰਜਾਹ ਹਜ਼ਾਰ
ਲੋ ਪੰਦਰਾਂ ਹਜ਼ਾਰ ਦਾ ਬੱਚਾ ਪਾਤਾ।
ਪੰਦਰਾਂ ਹਜ਼ਾਰ ਦਾ ਬੱਚਾ ਹੀ ਵੇਚਦਾ, ਦੱਸ ਵੇਚਦਾ ਫੇਰ ਤਾਂ ਆਪੇ ਹੋਊਗੀ ਪੰਜਾਹ ਦੀ ਆਪੇ ਹੋਊਗੀ।
ਉਹ ਠੀਕ ਹੈ ਗੱਲ, ਆਖੇ ਲੱਗ ਜਾ।
ਅੜੀਆਂ ਕਰ
ਲੈ ਲੈ ਜਾਣ ਹੁਣ ਮੈਂ ਕਿਤੇ
ਤੇ
ਲਗਾ ਲਕੀਰਾਂ
ਕਿ-
ਲੈ
ਖਿੱਚ ਗਿਆ।
ਇਹਨੂੰ ਮਨਾਉਣ ਕਿੰਨੇ ਜਾਣੇ ਆਏ ਨੇ?
ਫੜਾ ਯਾਰ, ਸਾਢੇ ਬੱਤੀ ਦੀ ਹੈ ਯਾਰ, ਫੜ ਫਿਰ।
ਸਾਢੇ ਬੱਤੀ।
ਉਹ ਸਾਢੇ ਬੱਤੀ ਦੀ ਹੋ ਗਈ ਬਾਬਾ, ਲੈ ਤੈਂ ਕਹਿਤਾ, ਲੈ ਚੱਕ।
ਫੜ ਲੈ ਸਾਜੂ।
ਬੱਤੀ ਦੀ ਆ, ਬੱਤੀ ਦੀ ਆ।
ਸਾਢੇ ਬੱਤੀ ਦੀ।
ਉਹ ਯਾਰ ਫਿਰ ਚੱਕੀ ਜਾਂਦਾ ਪੱਚੀ ਹੋਰ ਚੱਕ ਲੈ।
ਉਹ ਯਾਰ ਹੁਣ ਤਾਂ ਦੇਖੀ ਜਾਊ, ਜਿਹੜਾ ਚੱਕਿਆ ਗਿਆ ਚੱਕਿਆ ਗਿਆ।
ਉਹ ਗਾਹਾਂ ਵੀ ਵੇਚਣੀਆਂ ਪਾਨੇ
ਤਿੰਨ ਤਿੰਨ ਪੰਜ, ਸਾਢੇ ਪੰਜ ਹਜ਼ਾਰ ਚੱਕਦਾ।
ਆ ਲੈ ਫੜ।
ਪੰਜ ਪੰਜ ਸੌ ਨੇ ਨਾ, ਹਜ਼ਾਰ ਹਜ਼ਾਰ ਚੱਕੀ ਗਏ ਆਪਾਂ।
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ,
ਫੜ ਲਾ ਹੁਣ। ਆਹੋ, ਪੱਕੀ ਹੋ ਗਈ। ਇੰਨੇ ਪੈਸੇ ਕਿਵੇਂ ਲਾਤੇ?
ਉਹ ਵੀ ਫਿੱਟ ਆ ਗਈ ਬਟ ਚੰਗੀ
ਦਸ, ਗਿਆਰਾਂ,
ਜੋੜੀ ਬਣਾਉਣੀ ਹੋਊ ਘਰੇ।
ਚੰਗੀ ਆ।
ਬਾਰਾਂ, ਤੇਰਾਂ,
ਆਹ ਗੱਲ ਆ, ਊਂ ਤਾਂ ਨਹੀਂ ਲੈ ਗਈ ਸੀ।
ਇੱਕ ਚਾਰ ਬੰਦੇ ਨੇ ਪਾ ਤੇ ਮੋੜੀ ਨਹੀਂ ਆਂਦੀ ਗੱਲ ਤਰ੍ਹਾਂ ਕੋਈ ਆਉਣਾ
ਚੌਦਾਂ, ਪੰਦਰਾਂ,
ਗੱਲ ਹੈਗੀ ਆ।
ਆਪਾਂ ਪੱਕੇ ਬੰਦੇ ਤੇ ਉਹ ਬੰਦੇ ਨੇ ਪਾ ਤੇ ਭੱਜਿਆ
ਸੋਲਾਂ,
ਆ ਦੇਖ, ਆਈ ਇਧਰ ਹੀ ਮੜਾ ਜਾ।
ਵੀ ਨਹੀਂ ਜਾਂਦਾ ਹੁੰਦਾ। ਹਾਂ
ਆ ਦੇਖ, ਐਡੀ ਗੱਲਬਾਤ ਤਾਂ ਹੈ ਨਹੀਂ ਸੀ ਜਿੰਨੇ ਪੈਸੇ ਪੈ ਗਏ।
ਸਤਾਰਾਂ, ਅਠਾਰਾਂ,
ਚਲੋ ਪਾ ਤੇ ਬੰਦਿਆਂ ਨੇ, ਹੁਣ ਭਾਈ ਖੜਨਾ ਪੈਣੀ ਸੀ ਵਿਚਾਲੇ। ਲਿਆ ਉਰਾਂ ਉਰਾਂ ਲਿਆ।
ਬਾਈ।
ਮੈਂ ਲੱਦੀ ਵੀ ਨਹੀਂ ਜਾਂਦੀ ਜੇ ਦੋ ਬੰਦੇ ਨੇ ਕਹਿਤਾ ਹੈ।
ਆ ਲੈ, ਹੁਣ ਐਡੀ ਗੱਲਬਾਤ ਹੈ ਨਹੀਂ ਸੀਗੀ ਜਿੰਨੇ ਰੁਪਏ ਪਾ ਤੇ ਇਹਨਾਂ ਨੇ ਬੰਦਿਆਂ ਨੇ।
ਹਾਂ ਦੇਖ ਲੈ,
ਠੀਕ ਹੈ, ਪਿਓਰ ਫੰਡਰ ਆ ਗਈ, ਲੱਗੀ ਵੀ ਨਹੀਂ ਹੋਈ ਕਹਿੰਦਾ।
ਲੱਗੀ ਆ ਫੰਡਰਾਂ 'ਚ ਹੀ ਆ, ਮਹੀਨੇ ਵੀਹ ਦਿਨ ਲੱਗੀ ਦੱਸਦਾ।
ਉਹ ਤਾਂ ਨਾ ਹੀ ਮੰਨ ਹਨਾ, ਉਹ ਤਾਂ ਨਾ ਹੀ ਹੈਗੀ ਗੱਲਬਾਤ ਆ।
ਹਾਂ ਨਹੀਂ ਮੰਨ ਲਾ। ਹਾਂਜੀ ਹਾਂ,
ਆ ਲੈ, ਇਹ ਫਿਰ ਜੋੜੀ ਬਣਾਉਣੀ ਆ।
ਬਸ ਜੋੜੀ ਬਣ ਜੋ ਕੱਲੀ ਵੇਗੀ ਕੱਲੀ ਵੀ ਕੋਈ ਨੀ।
ਆ ਲਓ ਜੀ, ਫੜੋ।
ਠੀਕ ਹੈ, ਘਰੇ ਜੋੜੀ ਬਣਾ ਕੇ ਵੇਚੂਗਾ ਇਹਨੂੰ ਹੁਣ।
ਕਰਦੇ ਹਾਂ
ਸਾਢੇ ਬੱਤੀ ਦੇ
ਚੰਗੀ ਗੱਲ ਆ।
ਬਸ ਹੋਰ ਕਰ ਦੇਣਾ ਕੋਈ ਖੁੱਲੇ ਦਿਲ ਨਾਲ ਹੁਣ।
ਸਾਡੇ ਮੰਗੇ ਕਿੰਨੇ ਸੀ ਉਹਨੇ?
ਛੋੜ ਵੀ ਲੈ ਲਾਂਗੇ, ਸਭ ਕੁਝ ਲਵਾਂਗੇ ਦਲਾਲੀ। ਮੰਗਿਆ ਸੀ ਇਹਨੇ ਪੰਤਾਲੀ ਹਜ਼ਾਰ ਜੀ।
ਸਿਰ ਹੀ ਮੰਗ ਲਿਆ,
ਹਾਂਜੀ ਹਾਂਜੀ
ਸਿਰ ਹੀ ਮੰਗ ਲਿਆ ਵੀ ਕੇਰਾਂ ਸਿਰੇ ਲਾ ਦੋ, ਬਾਕੀ
ਹਾਂਜੀ ਹਾਂਜੀ
ਹਾਂ ਤੇ ਹੋਰ
ਘਟਾ ਤਾਂ ਆਪੀ ਲੈਣਗੇ ਇਹ ਹਨਾ।
ਹਾਂਜੀ, ਬਹੁਤ
ਚੱਲ
ਮੈਂ ਤਾਂ ਬਾਈ ਪੱਚੀ ਲਾਇਆ ਸੀ, ਇਹ
ਮੱਥਾ ਮਾਰ ਕੇ ਘਟਾਇਆ ਜੀ।
ਆਹ
ਚੱਕੀ ਤੁਰੇ ਗਏ ਉਹ ਚਾਰ।
ਇਹ ਵੀ ਅਸੀਂ ਤਾਂ ਲਈ ਆ ਜੀ,
ਅੱਛਾ,
ਹਾਂ
ਇਹਨੂੰ ਇੱਕ ਬੱਕਰੀ ਹੋਰ ਦਵਾਈ ਹੈ, ਪੰਜਾਹ ਹਜ਼ਾਰ ਰੁਪਏ ਦੀ ਡੱਬੀ ਬੱਕਰੀ ਦਵਾਈ ਆ ਇਹਨੂੰ, ਸੂਣ ਵਾਲੀ ਆ, ਬਹੁਤ ਚੰਗੀ ਬੱਕਰੀ ਆ, ਉਹਦੇ ਨਾਲ ਜੋੜੀ ਲਾਉਣੀ ਆ ਜੀ।
ਹਾਂ ਹੂੰ ਬਸ ਠੀਕ ਆ, ਤਾਂ ਹੀ ਪੈਸੇ ਲਾਏ ਨੇ।
ਤੇ ਇਹਨੂੰ ਇਹਨੂੰ ਫਿਰ ਜੀ ਮੈਂ ਤੁਹਾਨੂੰ ਦੱਸ ਦਿਆਂ ਗੱਲ, ਇਹਨੂੰ ਮੇਲੇ ਤੇ ਵੇਚਾਂਗੇ ਜੀ।
ਹੂੰ
ਆ ਮਾਈ ਸਰਖਾਨੇ ਦਾ ਤਿੰਨ ਤਰੀਕ ਦਾ ਮੇਲਾ ਆਉਣਾ ਹੈ,
ਮੇਲਾ ਲੱਗੀ ਆਪਣੇ ਹੁਣ
ਹਾਂ
ਉੱਥੇ ਮੇਲ ਮੇਲੇ ਤੇ ਜਾ ਕੇ ਵੇਚਾਂਗੇ ਜੀ
ਵੇਖ ਜੀ।
ਠੀਕ ਆ, ਯਾਨੀ ਕਿ ਜੋੜੀ ਲੱਖ ਤੋਂ ਪਰਾਂ ਵਿਕੂਗੀ, ਐਂ ਕਹੋ।
ਜੋੜੀ ਦੀ ਜੋੜੀ। ਹਾਂਜੀ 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 ਗੱਲ ਹਾਂ ਜੋੜੀ ਲਾ ਕੇ
ਇਹ ਕਿਸਮਤ ਆ, ਇਹਦਾ ਕੋਈ ਤਰਸੇਮ, ਇਹ ਕਿਸਮਤ ਆ।
ਹਾਂ ਹਾਂ,
ਹਾਂ
ਇਹ ਕਹਿੰਦਾ ਫਿਰ ਉਹਦੇ ਨਾਲ ਜੋੜੀ
ਇਹ ਗੱਲ ਹੈਗੀ ਆ, ਗੱਲ ਕਿਸਮਤ ਦੀ ਆ,
ਹਾਂ ਇਹ ਕਿਸਮਤ ਦੇ ਨਾਲ ਨਹੀਂ ਆ। ਹਾਂ
ਇਹ ਕਹਿੰਦਾ ਜੋੜੀ ਲਾ ਕੇ ਵੇਚਣੀ।
ਸਾਹਾਂ ਵਾਲੀ ਚੀਜ਼ ਹੈ, ਇਹ ਤਾਂ ਰੱਬ ਆਸਰੇ ਜਾਊਗੀ ਹੈ ਨਾ।
ਸਾਹਾਂ ਵਾਲੀ ਚੀਜ਼। ਹਾਂਜੀ ਹਾਂ
ਪਰ ਜਿਵੇਂ ਆਪਾਂ ਕਹਦੇ ਵੀ ਕੱਦ ਕਾਠ ਉਨਾ ਨਹੀਂ ਹੈਗਾ ਸੀਗਾ, ਨਾ ਹੀ ਓਡੀ ਬਾਹਲੀ ਵੱਡੀ ਲੈਂਥ ਨਿਕਲੀ ਹੈਗੀ ਹੈ ਨਾ।
ਹੈ ਨਹੀਂ। ਹਾਂ
ਰੰਗ ਵਧੀਆ ਹੈਗਾ, ਰਹਿੰਦੀ ਖੂੰਦੀ ਇਹਨੇ ਕਹਿੰਦਾ ਬਣਾ ਲੈਣੀ ਬਣਾਉਣੀ ਆ, ਰਹਿੰਦੀ ਖੂੰਦੀ ਕਹਿੰਦਾ ਬਈ ਬਣਾਉਣੀ ਆ ਜੋੜੀ।
ਸਰੋਂ ਫੁੱਲ ਰੰਗ ਲੱਗ ਜੂ ਕੱਲਾ
ਲੈ ਕੱਦ ਵੱਡ ਮਸਾਂ ਖਿੱਚ ਕੇ ਪੈਂਤੀ ਆ,
ਹਾਂ ਤੇ ਸੋੜ ਕਰ ਦੇ, ਨਾਲੇ ਲਿਖਾਈ ਕਰਾ ਲਿਆ
ਚਾਹੇ ਲਿਖਾਈ ਕਰਾ ਲੈ ਚਾਹੇ ਛੋੜ ਕਰਾ
ਬਸ ਸੌ ਪਿੱਛੇ ਹੋਏ ਸੌਦਾ ਸੌ ਪਿੱਛੇ।
ਖਿੱਚ ਕੇ ਪੈਂਤੀ ਹੋਊਗਾ, ਪੈਂਤੀ ਨਹੀਂ ਸਾਢੇ ਪੈਂਤੀ ਹੋਊਗਾ ਨਾ। ਚੱਲ ਨਿਬੜੀ ਗੱਲਬਾਤ ਹੈ ਬਈ।